ਖਬਰਾਂ ਦੀ ਸ਼ੁਰੂਆਤ ਕਰੀਏ ਪੰਜਾਬ ਦੀ ਸਿਆਸਤ ਬਾਰੇ ਚੱਲ ਰਹੀ ਇੱਕ ਵੱਡੀ ਚਰਚਾ ਜਿਹੜੀ ਕਿ ਸਿਆਸਤ ਸੱਤਾਧਾਰੀਆਂ ਦੇ ਨਾਲ ਜੁੜਦੀ ਹੈ, ਆਮ ਆਦਮੀ ਪਾਰਟੀ ਦੇ ਨਾਲ ਜੁੜਦੀ ਹੈ। ਸਿਸੋਦੀਆ ਤੇ ਸਤਿੰਦਰ ਜੈਨ ਪੰਜਾਬ ਦੇ ਵਿੱਚ ਲਾਏ ਗਏ ਨੇ ਇੰਚਾਰਜ ਤੇ ਉਸ ਬਾਰੇ ਖਾਸੀ ਚਰਚਾ ਚੱਲ ਰਹੀ ਹੈ ਤੇ ਵੱਡੇ ਪੱਧਰ ਤੇ ਉਹਦਾ ਵਿਰੋਧ ਵੀ ਹੋ ਰਿਹਾ। ਲੋਕ ਪੁੱਛ ਰਹੇ ਨੇ ਵੀ ਇਹ ਪੰਜਾਬ ਕਿਉਂ ਆਏ ਆ ਹੁਣ?
ਬਿਲਕੁਲ ਪ੍ਰਵੀਨ ਜੀ, ਇਹ ਸਵਾਲ ਬਹੁਤ ਵੱਡਾ ਹੈ ਕਿ ਦਿੱਲੀ ਤੋਂ ਤੁਸੀਂ ਹਾਰੇ ਹੋਏ ਹੋ, ਨਕਾਰੇ ਹੋਏ ਹੋ ਤੇ ਸਾਰੇ ਪੰਜਾਬ ਨੂੰ ਤੁਰੇ ਹੋਏ ਹੋ, ਇਹਦੇ ਕੀ ਮਤਲਬ ਨੇ?
ਜੀ ਜੀ ਜੀ।
ਤੁਸੀਂ ਇਹ ਦੇਖੋ ਕਿ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਆਲਰੇਡੀ ਜ਼ਮਾਨਤਾਂ ਤੇ ਨੇ,
ਹੂੰ ਹੂੰ
ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ।
ਹੂੰ
ਤੇ ਮੈਂ ਸ਼ਾਇਦ ਇਸੇ ਪਲੇਟਫਾਰਮ ਤੇ ਦੋ ਵਾਰ ਇਹ ਗੱਲ ਪਹਿਲਾਂ ਕਰ ਚੁੱਕਿਆ ਕਿ ਕੇਜਰੀਵਾਲ ਨੇ ਆਪਣੇ ਘਰ ਦੇ ਬੈਕਯਾਰਡ ਦੇ ਵਿੱਚ ਆਪਣੇ ਚੁਣਿੰਦਾ ਵੀਹ ਪੱਚੀ ਬੰਦਿਆਂ ਨਾਲ ਗੱਲ ਕਰਦੇ ਹੋ, ਵੀਡੀਓ ਮੇਰੇ ਕੋਲ ਹੈ, ਜੇ ਕੋਈ ਦੇਖਣਾ ਚਾਹਵੇ ਜਦ ਮਰਜ਼ੀ ਦੇਖ ਲਿਓ।
ਜੀ ਜੀ।
ਉਹ ਨਿੱਜੀ ਤੌਰ ਤੇ ਬੈਠ ਕੇ ਉਹਨਾਂ ਨੂੰ ਕਹਿ ਰਹੇ ਨੇ ਕਿ ਚਿੰਤਾ ਮਤ ਕਰੋ, ਆਪ ਸਭ ਕੋ ਮੈਂ ਪੰਜਾਬ ਲੈ ਕਰ ਜਾਊਂਗਾ, ਹਮ ਪੰਜਾਬ ਚਲੇਂਗੇ।
ਹੂੰ ਹੂੰ ਜੀ।
ਸੋ ਮਤਲਬ ਤੁਸੀਂ ਜਿਨ੍ਹਾਂ ਨੂੰ ਰਾਜ ਭਾਗ ਮੰਨਣ ਦੀ ਹੁਣ ਆਦਤ ਪੈ ਗਈ, ਤੁਸੀਂ ਉਹਨਾਂ ਨੂੰ ਰਾਜ ਭਾਗ 'ਚ ਹੀ ਰੱਖਣਾ ਚਾਹੁੰਦੇ ਹੋ।
ਹੂੰ ਹੂੰ
ਨਾ ਤੁਹਾਡੀ ਮੁੜ ਕੇ ਵੈਗਨਾਰ ਲੱਭੀ, ਨਾ ਮੁੜ ਕੇ ਤੁਹਾਡਾ ਮਫਲਰ ਲੱਭਿਆ, ਨਾ ਕੈਂਚੀ ਚੱਪਲ ਲੱਭੀ, ਨਾ ਡੇਢ ਸੌ ਵਾਲਾ ਉਹ ਚੈੱਕ ਵਾਲਾ ਝੱਗਾ ਲੱਭਿਆ।
ਹੂੰ ਹੂੰ
ਤੇ ਤੁਸੀਂ ਹੁਣ ਪੂਰੇ ਸ਼ਾਹੀ ਠਾਠ ਨਾਲ ਉਹ ਚਾਹੇ ਸ਼ੀਸ਼ ਮਹਿਲ ਦੀਆਂ ਗੱਲਾਂ ਹੋਈਆਂ ਕੁਛ ਹੋਈਆਂ, ਉਹ ਆਦਤ ਤੁਹਾਨੂੰ ਹੁਣ ਮਜਬੂਰ ਕਰ ਰਹੀ ਹੈ ਕਿ ਆਪਾਂ ਪੰਜਾਬ ਆਈਏ। ਕੀ ਕਰਨ ਆਇਆ ਜੀ ਬਿਭਵ ਕੁਮਾਰ,
ਹੂੰ ਹੂੰ ਹੂੰ
ਕੀ ਕਰਨ ਆਇਆ ਜੀ ਕੇਜਰੀਵਾਲ? ਜਿੱਦਾਂ ਦੇ ਹਾਰੇ ਨੇ ਦਸ ਪੰਦਰਾਂ ਦਿਨ ਇੱਥੇ ਹੀ ਨੇ ਸਣੇ ਪਰਿਵਾਰ, ਕਦੇ ਵਿਪਾਸਨਾ ਚਲੇ ਗਏ ਜੀ, ਕਦੇ ਲੁਧਿਆਣੇ ਚਲੇ ਗਏ ਜੀ, ਕਦੇ ਮੀਟਿੰਗ ਕਰ ਲਈ, ਕਦੇ ਕੁਛ ਕਰ ਲਈ, ਤੇ ਹੁਣ ਦਿੱਲੀ ਗਏ ਤਾਂ ਜਾਂਦੇ ਜੀ ਆ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਇੱਥੇ ਭੇਜ।
ਹੂੰ ਜੀ।
ਪ੍ਰਵੀਨ ਜੀ, ਪੰਜਾਬ ਦੇ ਵਿੱਚ ਜਰਨੈਲ ਸਿੰਘ ਨੂੰ ਇੰਚਾਰਜ ਲਾਇਆ ਇਹਨਾਂ ਨੇ।
ਹੂੰ ਹੂੰ
ਜਰਨੈਲ ਸਿੰਘ ਨੂੰ ਕਦੇ ਦੇਖਿਆ ਜਰਨੈਲੀ ਕਰਦੇ?
ਨਹੀਂ, ਬਿਲਕੁਲ ਨਹੀਂ।
ਕਦੇ ਨਜ਼ਰ ਆਏ ਹੋਣ? ਦਿਖਦਾ ਕੌਣ ਸੀ?
ਹੂੰ
ਰਾਘਵ ਚੱਢਾ ਜਾਂ ਹੁਣ ਸੰਦੀਪ ਪਾਠਕ,
ਹੂੰ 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 ਹੂੰ।
ਉਹਨਾਂ ਦੀ ਉਹ ਚੱਲਦੀ ਰਹੀ। ਤੇ ਹੁਣ ਤੁਸੀਂ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਲਾ ਰਹੇ ਹੋ ਔਰ ਇਹਨਾਂ ਦੇ ਖਿਲਾਫ ਬਕਾਇਦਾ ਤੌਰ ਤੇ ਰਾਸ਼ਟਰਪਤੀ ਨੇ ਇੱਕ ਹੋਰ ਨਵਾਂ ਕੇਸ ਖੋਲ੍ਹਣ ਦੀ ਇਜਾਜ਼ਤ ਦਿੱਤੀ ਹੈ ਹਾਲ ਹੀ ਦੌਰਾਨ।
ਹਾਂਜੀ ਹਾਂਜੀ ਬਿਲਕੁਲ। ਹੂੰ
ਉਹ ਕਿਤਾਬ ਘਟਾਲਾ ਕੀ ਹੈ ਜੋ ਹੈ ਨਾ, ਸਿੱਖਿਆ ਘਟਾਲਾ ਜੇ ਉਹ, ਤੇ ਉਸ ਸਾਰੀ ਪ੍ਰਕਿਰਿਆ 'ਚ ਫਸੇ ਹੋਏ ਇਹ ਇੱਥੇ ਆ ਗਏ।
ਹੂੰ ਹੂੰ
ਸਤਿੰਦਰ ਜੈਨ ਉਹ ਬੰਦਾ ਹੈ ਜਿਹਨੇ ਅੰਦਰ ਰਹਿੰਦਿਆਂ ਵੀ ਆਪਣਾ ਮੰਤਰਾਲਾ ਨਹੀਂ ਛੱਡਿਆ ਸੀ, ਬਹੁਤ ਲੰਮਾ ਸਮਾਂ ਫਾਈਲਾਂ ਵੀ ਅੰਦਰ ਆ ਰਹੀਆਂ।
ਜੀ ਜੀ।
ਸਤਿੰਦਰ ਜੈਨ ਉਹ ਬੰਦਾ ਜਿਹੜਾ ਜੇਲ੍ਹ 'ਚ ਮਸਾਜ ਸੈਂਟਰ ਚਲਾਉਂਦਾ ਸੀ, ਸਪਾ ਸੈਂਟਰ ਚਲਾਉਂਦਾ ਸੀ, ਹੈਨਾ, ਅੰਦਰ ਰੋਟੀਆਂ ਘਰੋਂ ਆ ਰਹੀਆਂ, ਡੱਬੇ ਖੁੱਲੇ, ਉਹ ਸਾਰਾ ਕੁਝ ਬਾਹਰ ਆਇਆ।
ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ।
ਇਹ ਸਮਝਣਾ ਚਾਹੁੰਦਾ ਹੈ ਕਿ ਤੁਸੀਂ ਇਹਨਾਂ ਨੂੰ ਇੱਥੇ ਲਿਆ ਕਿਉਂ ਰਹੇ ਹੋ। ਦੇਖੋ, ਇੱਕ ਤਾਂ ਹੁੰਦਾ ਕਿ ਤੁਸੀਂ ਕਹਿ ਰਹੇ ਹੋ ਕਿ ਜੀ ਅਸੀਂ ਭ੍ਰਸ਼ਟਾਚਾਰ ਮੁਕਤ ਸਮਾਜ ਲੈਣਾ ਹੈ,
ਜੀ ਜੀ।
ਇੱਕ ਹੁੰਦਾ ਕਿ ਅਸੀਂ ਜੀ ਪੰਜਾਬ ਨੂੰ ਪੰਜਾਬ ਦੇ ਢੰਗ ਤਰੀਕਿਆਂ ਨਾਲ ਚਲਾਉਣਾ। ਦੋਵਾਂ ਚੀਜ਼ਾਂ 'ਚ ਨਰੇਟਿਵ ਤੁਹਾਡਾ ਟੁੱਟ ਚੁੱਕਿਆ।
ਹੂੰ।
ਪੰਜਾਬ ਦੇ ਵਿੱਚ ਭ੍ਰਸ਼ਟਾਚਾਰੀ ਵੀ ਨਹੀਂ ਮੁੱਕੀ, ਉਲਟਾ ਲੋਕ ਇਹ ਕਹਿਣ ਲੱਗ ਪਏ ਕਿ ਸਾਰਾ ਹਿਸਾਬ ਕਿਤਾਬ ਦਿੱਲੀ ਜਾਂਦਾ ਜੀ।
ਜੀ, ਸਹੀ ਹੈ।
ਤੇ ਦੂਸਰੇ ਪਾਸੇ ਖੁਦ ਮੁਖਤਿਆਰੀ ਵਾਲਾ ਪਹਿਲੂ ਇਹ ਹੈ ਕਿ ਕੌਣ ਚਲਾ ਰਿਹਾ ਜੀ। ਇਹ ਦੋਏ ਗੱਲਾਂ ਇੱਕੋ ਪਹਿਲੂ ਦਾ ਇੱਕੋ ਤੀਰ ਨਾਲ ਸਾਬਤ ਹੁੰਦੀਆਂ। ਮਤਲਬ ਪੰਜਾਬ ਦੇ ਮੁੱਖ ਮੰਤਰੀ ਨਾਲ ਦਿੱਲੀ ਵਾਲੇ ਲੱਗੇ ਨੇ,
ਹੂੰ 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 ਹੂੰ।
ਪੰਜਾਬ ਦੇ ਮੰਤਰੀਆਂ ਨਾਲ ਦਿੱਲੀ ਵਾਲੇ ਲੱਗੇ ਨੇ, ਪੰਜਾਬ ਦੇ ਸਕੱਤਰੇਤ 'ਚ ਦਿੱਲੀ ਵਾਲੇ ਬੈਠਦੇ ਨੇ, ਕਮਰਾ ਅਲਾਟ ਹੈ।
ਹੂੰ। ਜੀ ਜੀ।
ਉਹ ਤੋਂ ਬਾਅਦ ਪੰਜਾਬ ਦੇ ਹਰ ਡੀਸੀ ਨਾਲ ਦਿੱਲੀ ਵਾਲੇ ਲਾਏ ਨੇ,
ਦੇਖ ਲਓ ਤੁਸੀਂ ਜੀ।
ਪੰਜਾਬ ਦੇ ਹਰ ਤਹਿਸੀਲਦਾਰ ਨਾਲ ਦਿੱਲੀ ਵਾਲੇ ਲਾਏ ਨੇ।
ਹੂੰ।
ਤੇ ਭਾਈ ਕੀ ਕਰਦੇ ਨੇ? ਔਖਾ ਹੁੰਦਾ ਦਿੱਲੀ ਆ ਕੇ ਨੋਟ ਗਿਣਨਾ, ਤੇ ਇਸ ਲਈ ਇੱਥੇ ਹੀ ਬੈਠ ਕੇ ਗਿਣ ਲੈਣੇ ਆ,
ਸਹੀ ਹੈ ਜੀ ਜੀ।
ਇਸ ਲਈ ਬਿਠਾਏ ਨੇ ਇੱਥੇ। ਹੁਣ ਇਹ ਇਸ ਲਈ ਆਏ ਨੇ ਕਿ ਭਾਈ ਸਾਰਾ ਹਿਸਾਬ ਕਿਤਾਬ ਇੱਥੇ ਹੀ ਕਰ ਲਿਆ ਕਰੋ, ਉੱਥੇ ਸਾਨੂੰ ਜਾ ਕੇ ਦੇਣ ਦੀ ਲੋੜ ਨਹੀਂ।
ਹੂੰ।
ਪੰਜਾਬ ਇਹ ਸਮਝਦਾ।
ਹੂੰ।
ਦੋਵਾਂ ਨੂੰ ਲਾਉਣ ਤੋਂ ਬਾਅਦ ਪੰਜਾਬ ਦੇ ਵਿੱਚ ਇੱਕੋ ਇੱਕ ਸੁਨੇਹਾ ਗਿਆ ਕਿ ਉਹਨਾਂ ਨੂੰ ਇੱਥੇ ਐਡਜਸਟ ਕੀਤਾ ਗਿਆ, ਭ੍ਰਸ਼ਟਾਚਾਰ ਦਾ ਹਿਸਾਬ ਕਿਤਾਬ ਇੱਥੇ ਹੀ ਕਰਨ ਦੇ ਲਈ ਆਪਣੇ ਦੋ ਇਮਾਨਦਾਰ ਬੰਦੇ ਲਾਏ ਗਏ ਨੇ।
ਜੀ।
ਇਹ ਪੰਜਾਬ ਇਹ ਸੋਚਦਾ,
ਹੂੰ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇੰਚਾਰਜ ਦਿੱਲੀ ਤੋਂ ਜਾਂ ਹੋਰ ਥਾਵਾਂ ਤੋਂ ਲੱਗਦੇ ਰਹੇ ਨੇ, ਸਾਰੀਆਂ ਪਾਰਟੀਆਂ 'ਚ ਲੱਗਦੇ ਨੇ, ਕਾਂਗਰਸ 'ਚ ਵੀ ਲੱਗਦੇ ਨੇ, ਬੀਜੇਪੀ 'ਚ ਵੀ ਲੱਗਦੇ ਨੇ, ਹੈਨਾ, ਹੋਰ ਕੋਈ ਦਲ ਹੋਵੇ ਕਿਸੇ ਉਹਨਾਂ 'ਚ ਵੀ ਲੱਗਦੇ ਨੇ।
ਜੀ।
ਸੋ ਇਹ ਪ੍ਰਕਿਰਿਆ ਰਹਿੰਦੀ ਹੈ ਇੰਚਾਰਜ ਲੱਗਣ ਦੀ। ਪਰ ਕੱਲ ਸਰਦਾਰ ਹਮੀਰ ਸਿੰਘ ਜੀ ਇੱਕ ਟਿੱਪਣੀ ਕਰ ਰਹੇ ਸੀ, ਉਹ ਉਹ ਕਹਿੰਦੇ ਕਿ ਮੈਨੂੰ ਇਹ ਦੱਸ ਦਿਓ ਕਿ ਕੋਈ ਪੰਜਾਬ ਦਾ ਵੀ ਬੰਦਾ ਕਦੇ ਆਮ ਆਦਮੀ ਪਾਰਟੀ ਨੇ ਕਿਤੇ ਇੰਚਾਰਜ ਲਾਇਆ?
ਹਾਂਜੀ। ਹੂੰ, ਬਿਲਕੁਲ ਸਹੀ ਸਵਾਲ ਹੈ ਜੀ।
ਜੇ ਬਾਕੀ ਪਾਰਟੀਆਂ ਉੱਥੋਂ ਲਿਆ ਕੇ ਲਾਉਂਦੀਆਂ ਨੇ ਤਾਂ ਇਹ ਵੀ ਤਾਂ ਹੈ ਨਾ ਕਿ ਇੱਥੇ ਵਾਲੇ ਵੀ ਲੱਗਦੇ ਨੇ, ਤੇ ਬਾਕੀ ਪਾਰਟੀਆਂ ਇਕੱਲੀ ਦਿੱਲੀ ਤੋਂ ਨਹੀਂ ਲਾਉਂਦੀਆਂ, ਕੋਈ ਰਾਜਸਥਾਨ ਵਾਲਾ ਹੁੰਦਾ ਹੈ, ਕੋਈ ਮਹਾਰਾਸ਼ਟਰ ਵਾਲਾ ਹੁੰਦਾ, ਕੋਈ ਕਿਤੇ ਵਾਲਾ ਹੁੰਦਾ, ਤੇ ਸਾਡੇ ਵਾਲੇ ਵੀ ਜਾ ਕੇ ਉੱਥੇ ਲੱਗਦੇ ਨੇ ਉਹਨਾਂ ਪਾਰਟੀਆਂ ਦੇ।
ਹੂੰ। ਹੂੰ। ਹੂੰ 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 ਹੂੰ।
ਤੇ ਇਹਨਾਂ ਨੇ ਕਦੇ ਦਿੱਲੀ ਤੋਂ ਬਾਹਰ ਕਿਤੇ ਕਿਤੇ ਇੰਚਾਰਜ ਲਾਇਆ? ਕਿ ਗੁਜਰਾਤ ਲਾਤਾ, ਗੋਆ ਲਾਤਾ, ਇੱਥੇ ਲਾਤਾ, ਸਾਰੇ ਕਿਤੇ ਦਿੱਲੀ ਵਾਲੇ ਲੱਗਦੇ ਨੇ। ਕਿ ਸਾਰੀ ਸਿਆਣਪ ਦਿੱਲੀ 'ਚ ਆਮ ਆਦਮੀ ਪਾਰਟੀ ਦੀ।
ਹੂੰ। ਜੀ, ਸਹੀ ਹੈ।
ਸਾਡੇ ਵਾਲੇ ਵੋਟਾਂ ਮੰਗਣੇ ਜਾਣਗੇ, ਸਾਡੇ ਵਾਲੇ ਬੋਰਡ ਟੰਗਣੇ ਜਾਣਗੇ, ਸਾਡੇ ਵਾਲੇ ਮੀਟਿੰਗਾਂ 'ਚ ਹਿੱਸਾ ਲੈਣ ਜਾਣਗੇ।
ਹੂੰ।
ਸੋ ਇਸ ਲਈ ਇਹ ਸਿੱਧਾ ਸਪਸ਼ਟ ਆਉਂਦਾ ਕਿ ਇਹਨਾਂ ਨੂੰ ਇਹ ਲੱਗਦਾ ਕਿ ਦਿੱਲੀ ਦਾ ਹੀ ਕੰਟਰੋਲ ਰਹੇ, ਨੌ ਸਿੱਖੀਏ ਬੰਦੇ
ਹੂੰ ਹੂੰ ਹੂੰ।
ਹੈ ਨਾ, ਉਹ ਲਿਆ ਕੇ ਇੰਨੀ ਸਿਆਣਪ ਵਾਲੇ ਬੰਦਿਆਂ ਦੇ ਸਿਰਾਂ ਤੇ ਬਿਠਾਉਣਾ, ਮਤਲਬ ਆਪਣੀ ਦਾੜੀ ਆਪ ਇਹਨਾਂ ਦੇ ਹੱਥਾਂ 'ਚ ਫੜਾਉਣਾ ਏ।
ਹੂੰ। ਸਹੀ ਸਹੀ ਬਿਲਕੁਲ ਜੀ।
ਇਹ ਵਰਤਾਰਾ ਵਾਪਰ ਰਿਹਾ ਪ੍ਰਵੀਨ ਜੀ, ਔਰ ਇਹਦਾ ਅਸਰ ਨੈਗੇਟਿਵ ਜਾ ਰਿਹਾ। ਔਰ ਮੈਨੂੰ ਲੱਗਦਾ ਹੋ ਸਕਦਾ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਜਿਹੜੇ ਆਉਂਦੇ ਦਿਨਾਂ 'ਚ ਜੇਲ੍ਹਾਂ 'ਚ ਦਿਖਣੇ ਸੀ ਦੁਬਾਰਾ, ਇਹ ਜੀ ਈਡੀ ਦੇ ਰਾਹੀਂ ਬੀਜੇਪੀ ਇਹਨਾਂ ਦੇ ਪਿੱਛੇ ਪਈ ਆ, ਹੈ ਨਾ।
ਹੂੰ ਹੂੰ। ਹੂੰ। ਹੂੰ ਹੂੰ।
ਤੇ ਅਸੀਂ ਨਹੀਂ ਕਹਿੰਦੇ ਕਿ ਸਾਰਾ ਦੁੱਧ ਧੋਤਾ ਹੀ ਹੋ ਰਿਹਾ ਕਾਰਵਾਈ, ਪਰ ਉਹਦੇ ਲਈ ਕੁਝ ਗਲਤੀਆਂ ਤੁਹਾਡੀਆਂ ਹੋਣਗੀਆਂ ਤੇ ਕੁਝ ਉਹਨਾਂ ਦੀ ਰਾਜਨੀਤਿਕ ਚਾਲ ਹੋਊਗੀ।
ਹੂੰ।
ਇਸ ਸਥਿਤੀ ਦੇ ਵਿੱਚ ਹੋ ਸਕਦਾ ਬੀਜੇਪੀ ਥੋੜਾ ਜਿਹਾ ਹੱਥ ਅਜੇ ਢਿੱਲਾ ਛੱਡ ਦੇਵੇ
ਜੀ।
ਇਹ ਜਿੰਨਾ ਪੰਜਾਬ 'ਚ ਫਿਰਨਗੇ, ਜਿੰਨਾ ਵਿਚਰਨਗੇ, ਜਿੰਨੀਆਂ ਆਪ ਕਰਨਗੇ, ਓਨਾ ਬੀਜੇਪੀ ਨੂੰ ਲੱਗਦਾ ਕਿ ਸਾਡਾ ਰਾਹ ਪੱਧਰਾ ਹੋਊਗਾ, ਇਹਨਾਂ ਨੂੰ ਕਰਨ ਦਿਓ ਅਜੇ।
ਹੂੰ, ਸਹੀ ਹੈ ਜੀ।
ਕੀ ਹੋ ਸਕਦਾ।
ਹੂੰ।
ਪਰ ਇਹ ਪੰਜਾਬ ਲਈ ਤਾਂ ਸਹਾਈ ਹੈ ਹੀ ਨਹੀਂ, ਸ਼ੁਭ ਹੈ ਹੀ ਨਹੀਂ, ਆਮ ਆਦਮੀ ਪਾਰਟੀ ਲਈ ਵੀ ਸ਼ੁਭ ਨਹੀਂ ਹੈ ਜੋ ਇਹਨਾਂ ਨੇ ਕੀਤਾ।
ਹੂੰ ਜੀ ਜੀ।